ਸਾਸੀ ਕਾ ਭੈਣ ਸਾਸੀ ਕਾਲ ਜੀ ਭਾਈ ਦਵਾਈਆਂ ਲੈਣੀਆਂ ਸੀ ਦਵਾਈਆਂ ਦੇ ਦੇਣੇ ਆ ਭਾਈਆਂ ਗੁੜੀਆਂ ਦਵਾਈਆਂ ਕੱਟ ਕੇ ਲਿਆਓ ਜੀ ਤੇ ਜਿਹੜਾ ਕੱਲ ਮਾਲ ਆਇਆ ਸੀ ਉਹ ਐਕਸਪਾਇਰੀ ਵਗੈਰਾ ਚੈੱਕ ਕਰ ਲਈ ਸੀ ਚਲੋ ਮਿਲ ਜਾਣ ਕੇ ਪਹਿਲੇ ਸਾਰੀਆਂ ਦਵਾਈਆਂ ਹਾਂ ਦਵਾਈਆਂ ਸਾਰੀਆਂ ਮਿਲ ਜਾਣਗੀਆਂ ਭਾਜੀ ਹੋਰ ਦੱਸੋ ਬਾਜੀ ਆ ਕਰੋ ਕੋਈ ਗੱਲ ਨਹੀਂ ਕਰਾ ਬੰਦੇ ਇਹ ਦੋਨੀਆਂ ਥੋੜੀਆਂ ਜਿਹਾ ਮਹਿੰਗੀਆਂ ਬਾਜੀ ਕੋਈ ਮਦਦੀਆਂ ਨਹੀਂ ਕੋਈ ਹਸਪੀਟਲ ਐਡਮਿਟ ਸੀਗੇ ਓਕੇ ਕੋਈ ਚੱਕਰ ਨਹੀਂ ਬੰਦੇ ਦੇ ਦੰਦੇ ਬਹ ਹੋ ਗਏ ਜੀ ਲੋ ਇਹ ਬਾਜੀ ਹੋ ਗਿਆ ਤੁਹਾਡਾ ਪੀ 2000 ਰੁਪਇਆ ਹੋ ਗਿਆ ਭਾਜੀ ਇਹਨੂੰ ਲਫਾਫੇ ਚ ਪਾ ਦਿਓ ਜੀ ਇੰਨੇ ਤਾਂ ਹੋਣੀ ਨਹੀਂ ਪਸ ਜੀ 2000 ਤਾਂ ਨਹੀਂ ਆ 1000 ਰੁਪਇਆ ਭਾਜੀ ਤੁਹਾਡੀਆਂ ਦੋਹੀਆਂ ਅੱਗੇ ਭਾਜੀ ਕੋਲੇ ਤੇ ਇੱਥੇ ਤੁਸੀਂ ਉਹਨਾਂ ਨਾਲ ਠੀਕ ਹੈ ਬੜੀ ਠੀਕ ਹੈ ਜੀ ਮੇਰੇ ਬਾਅਦ ਚੋਂ ਦਾ ਨਾ ਬੀ ਕਰ ਦੋ ਚਲੋ ਮੈਂ ਭਾਜੀ ਨਾਲ ਗੱਲ ਕਰਦਾ ਸਾਸੀ ਬੋਲੋ ਹਾਂਜੀ ਭਾਜੀ ਭਾਜੀ ਦਵਾਈਆਂ ਲੈਣ ਆਇਆ ਸੀ ਮੇਰੀ ਮਾਤਰੀ ਹੈ ਕਿ ਨਹੀਂ ਐਡਮਿਟ ਹੌਸਪੀਟਲ ਹਾਂਜੀ ਬਿੱਲ ਬਣ ਗਿਆ 2000 ਰੁਪਏ ਹਾਂਜੀ ਲੇਕੋ ਨਾ 1000 ਰੁਪਏ ਹੈਗਾ ਮੈਂ ਇਹ ਆ ਤੁਹਾਨੂੰ ਨਗਦ ਕਪੜਾ ਫੇਰ ਫੜਾ ਜਾ ਬਸ ਹੁਣ ਨਹੀਂ ਭਾਜੀ ਪੈਸੇ ਦਾ ਪੂਰੇ ਲੱਗਣਗੇ ਨਹੀਂ ਭਾਈ ਦੇ ਦੂੰਗਾ ਮੈਂ ਮੇਰੇ ਥੋੜੀ ਜਿਹੀ ਮਜਬੂਰੀ ਸਮਝੋ ਇਸ ਟਾਈਮ ਨਹੀਂ ਹੈਗੇ ਮੇਰੇ ਕੋਲੇ ਮਜਬੂਰੀ ਯਾਰ ਸਾਰੇ ਮਜਬੂਰੀ ਆਂਦੇ ਸਾਡੇ ਕੋਲ ਤਾਂ ਤੋ ਇਹ ਆ ਕੋਈ ਕਦੀ ਦਵਾਈ ਘਟਾ ਲੋ ਨਾ ਨਹੀਂ ਭਾਈ ਸਾਰੀਆਂ ਜ਼ਰੂਰੀ ਨੇ ਜੇ ਮੈਂ ਕੋਈ ਇਹ ਹੈ ਨਹੀਂ ਦਵਾਈ ਜਿਹੜੀ ਘਟਾ ਸਕਾਂ ਜਾਂ ਕਿੱਦਾਂ ਇਹ ਦਵਾਈ ਤਾਂ ਚਲੋ ਤੁਹਾਡੀ ਜ਼ਰੂਰੀ ਹੈ ਪਰ ਸਾਡੀ ਵੀ ਮਜਬੂਰੀ ਹੈ ਭਾਜੀ ਨਹੀਂ ਹੋ ਸਕਦਾ ਭਾਈ ਨਹੀਂ ਭਾਈ ਇਹਦੇ ਵਿੱਚ ਕੁਝ ਨਹੀਂ ਹੋ ਸਕਦਾ ਪਹਿਲੇ ਲੈਸ ਕਰਕੇ ਲਗਾਏ ਤਾਂ ਨਹੀਂ ਨਹੀਂ ਮੈਂ ਲੈਸ ਕਰ ਨੂੰ ਨਹੀਂ ਗੈਰਾ ਜੇ 5 ਉਹ ਲੈ ਲਉ ਜਾਂ ਤਾਂ ਹਟਾ ਨਹੀਂ ਭਾਈ ਇਹ ਪੋਸਿਬਿਲਟੀ ਨਹੀਂ ਹੈਗੀ ਠੀਕ ਹੈ ਭਾਈ ਅਰੇ ਆ ਦਵਾਈਆਂ ਖਾਣੇ ਚਲਾ ਦੇ ਕੀ ਗੱਲ ਹੋ ਗਈ ਦਵਾਈ ਲੈ ਨਹੀਂ ਗਿਆ ਯਾਰ ਉਹ ਕਹਿੰਦਾ ਪੈਸੇ ਘਟਾ ਮੇਰੇ ਕੋਲ ਕੋਈ ਕੋਈ ਕਰਕੇ ਲੈਣੀ ਚੀ ਯਾਰ ਆਪਣੇ ਕੋਲ ਸਾਰੇ ਦਿਨ ਇੱਧਰ ਦੇ ਬੰਦੇ ਆਣਗੇ ਤਾਂ ਫਿਰ ਆਪਣੀ ਕਿੱਥੋਂ ਦੁਕਾਨਦਾਰੀ ਚੱਲਣੀ ਆ ਅਸੀਂ ਤਾਂ ਇਦਾਂ ਠੀਕ ਹੈ ਬਬੀ ਪਰ ਕਿਸੇ ਸਮਾਂ ਲੱਗਿਆ ਸੀ ਕਿੰਨੇ ਸੰਭਲ ਯਾਰ ਬੰਦੇ ਦਾ ਜੈਨੂਨੀ ਹੁੰਦੇ ਹੁਣ ਆਪਾਂ ਨੂੰ ਪੱਕਾ ਨਹੀਂ ਪਤਾ ਐਸੀ ਹੈ ਕੋਈ ਗੱਲ ਨਹੀਂ ਜੇ ਪਾੜੀ ਗੱਲ ਤੁਸੀਂ ਦੇ ਦਿਓ ਮੇਰੀ ਤਨਖਾਹ ਚੋਂ ਘੱਟ ਤੇਰੀ ਤਾਂ ਆਪਣੇ 5000 ਰੁਪਏ ਤਨਖਾਹ ਵਾ ਉਦੇ ਜਤੋਂ ਕੀ ਕਟਵਾਏਗਾ ਇੱਦਾਂ ਕਟਵਾਉਣ ਲੱਗ ਗਿਆ ਜਿਹੜਾ ਦੋ ਤੇਰੀ ਉਲਟਾ ਤਨ ਵੀ ਮੈਨੂੰ ਦੇਣੇ ਪਏ ਜਾਣੇ ਦੋ ਦੇ ਚ ਪਰ ਫਿੱਟ ਡੱਟਾ ਪੁੱਟਾ ਜਾ ਸੋ ਇਹ ਜੈਨੂਨ ਦੀ ਗੱਲ ਠੀਕ ਹੈ ਪਰ ਹੁਣ ਆਪਾਂ ਕਰ ਨਹੀਂ ਸਕਦੇ ਇੱਦਾਂ ਇੱਦਾਂ ਆਪਣੇ ਕੋਲ ਤਾਂ ਬਹੁਤ ਇੰਝ 10 ਬੰਦੇ ਇੱਦਾਂ ਦੇ ਆਉਂਦੇ ਆਪਾਂ ਇੱਦਾਂ ਕਿੱਦਾਂ ਕਰ ਲਾਂਗੇ ਚਲੋ ਕੋਈ ਚੱਕਰ ਨਹੀਂ ਪਾਜੀ ਤੁਸੀਂ ਕੱਟ ਲਓ ਜੀ ਉਸ ਬਾਅਦ ਹੈਲੋ ਭਾਜੀ ਹਾਂਜੀ ਭਾਜੀ ਆਇਓ ਭਾਜੀ ਇੱਕ ਮਿੰਟ ਹਾਂਜੀ ਭਾਜੀ ਹਾਂ ਕਿੰਨੇ ਪੈਸੇ ਤੁਹਾਡੇ ਕੋਲ ਹੈ 1000 ਹੈਗਾ ਭਾਜੀ ਆ ਤੁਹਾਨੂੰ ਜਤੂ ਸਿੱਧਾ ਬੋਕੀ ਬਿਓ ਠੀਕ ਹੈ ਮੈਂ ਤੇਜ ਮੈਂ ਤੁਹਾਨੂੰ ਪੱਕੀ ਪੈਸੇ ਭਾਈ ਕੋਈ ਚੈੱਕ ਨਹੀਂ ਦੇਣੀ ਆ ਤੇ ਨਹੀਂ ਤੁਹਾਡੀ ਮਰਜ਼ੀ ਆ ਕੋਈ ਗੱਲ ਕਰਾ ਆਪਣੇ ਪੱਪੀ ਨੂੰ ਟੇਕ ਕਰ ਠੀਕ ਹੈ ਬਈ ਥੈਂਕ ਯੂ ਭਾਈ ਤੁਹਾਡਾ ਕੋਈ ਕਹਿੰਦੇ 1000 ਰੁਪਏ ਆਪਣਾ ਨੁਕਸਾਨ ਕਰਾ ਲਿਆ ਅੱਜ ਜੀ ਇਦਾਂ ਤੇਰੇ ਕੋ ਦੋ ਮਿਲ ਗਏ ਹੋਰ ਆ ਜੀ ਤੂੰ ਦਾ ਮੁੜ ਕੇ ਮੈਨੂੰ ਦੇਣੀ ਪਈ ਜੜਿਆ ਅਰੇ ਮਾਂ ਸਸੀ ਕਾ ਸਸੀ ਕਾਲ ਜੀ ਭਾਈ ਉਹ ਬੁਲਾ ਦੂੰਗਾ ਸਰਦਾਰ ਜੀ ਨੂੰ ਕਿਤੇ ਸਵੇਰੇ ਸੀ ਇਤਨਾ ਸਵੇਰੇ ਆਇਆ ਸੀ ਨਾ ਤਵਾਈ ਲੈ ਕੇ ਗਿਆ ਸੀਗਾ ਹਾਂਜੀ ਹਾਂਜੀ ਪੇਮੈਂਟ ਸ਼ੋਰਟ ਸੀਗੀ ਯਾਰ ਹਾਂਜੀ ਪੇਮੈਂਟ ਹੀ ਉਹਨਾਂ ਨੂੰ ਫੜਾਣੀ ਸੀਗੀ ਪੇਮੈਂਟ ਮੇਰੀ ਆ ਗਈ ਸੀ ਕਿਤੋਂ ਬਾਈ ਜੀ ਦੇ ਪੈਸੇ ਪੜਾਇਆ ਠੀਕ ਹੈ ਜੀ ਧੰਨਵਾਦ ਜੀ ਠੀਕ ਹੈ ਜੀ ਮੈਂ ਕਿਹਾ ਜਿਹੜੇ ਤੋਂ ਸਵੇਰੇ ਮੁੰਡੇ ਨੂੰ ਦਵਾਈਆਂ ਨਹੀਂ ਦਿੱਤੀਆਂ ਸੀ 1000 ਰੁਪਏ ਦਾ ਉਧਾਰ ਕਰਕੇ ਜਿਹੜੇ ਤੋਂ ਤਲਖਾ ਚਣ ਖਾਈ ਸੀ ਹਾਂ ਹਾਂ ਉਹ 1000 ਰੁਪਏ ਦੇ ਕੇ ਗਿਆ ਸੀ ਹੁਣ ਤੂੰ ਰੋਟੀ ਖਾਣ ਜਾ ਉਹਦੀ ਚਲੋ ਅੱਛਾ ਉਹ ਪੈਸੇ ਦੇ ਗਿਆ ਜੀ ਉਹ ਤਾਂ ਕਹਿੰਦਾ ਸੀ ਵੀ ਦੋ ਤਿੰਨ ਦਿਨਾਂ ਤੱਕ ਉਹ ਕਹਿੰਦਾ ਮੈਨੂੰ ਕਿਤੋਂ ਪੈਸੇ ਆ ਗਏ ਕਹਿੰਦਾ ਮੈਂ ਕਿਹਾ ਪਹਿਲਾਂ ਮੈਂ ਦੇ ਕੇ ਆਵਾਂ ਭਾਜੀ ਨੇ ਮੇਰੇ ਤੋਂ ਵਿਸ਼ਵਾਸ ਕੀਤਾ ਸੀਗਾ ਮੈਂ ਤੁਹਾਨੂੰ ਕਿਹਾ ਨਹੀਂ ਸੀ ਭਾਜੀ ਬੰਦਾ ਜੈਨੂਇਨ ਲੱਗਦਾ ਇੱਕ ਗੱਲ ਦੱਸਾਂ ਤੁਹਾਨੂੰ ਆਪਣੀ ਦੁਕਾਨ ਤੇ ਕਈ ਐਦਾਂ ਦੇ ਆਉਂਦੇ ਆ ਹਾਂ ਹੈਨਾ ਤੇ ਪਰ ਕਈ ਫਰਾਡ ਵੀ ਹੁੰਦੇ ਆ ਕਈ ਜੈਨੂਨ ਵੀ ਹੁੰਦੇ ਆ ਜੈਨੂਨ ਬੰਦਾ ਰਹਿ ਜਾਂਦਾ ਕਈ ਵਾਰ ਫਰਾਡ ਦੇ ਚੱਕਰ ਚ ਇਹ ਚੀਜ਼ ਦਾ ਬੜਾ ਹੈਗਾ ਵਾ ਪੰ ਵੀ ਕੋਈ ਸੱਚੀ ਜਿਹੜਾ ਲੋੜਵੰਦ ਬੰਦਾ ਨਾ ਉਹ ਰਹਿ ਜਾਂਦਾ ਆਪਣੇ ਕੋਲ ਆਪਾਂ ਹੈਲਪ ਕਰਨਾ ਚਾਹੁੰਦੇ ਆ ਤੁਹਾਡਾ ਵੀ ਦਿਲ ਕਰਦਾ ਮੇਰਾ ਵੀ ਕਰਦਾ ਬਟ ਅੱਗਿਓ ਬੰਦਾ ਫਰਾਡ ਹੁੰਦਾ ਪਾਦੀ ਪਰ ਜੈਨੂਨ ਵੀ ਬੰਦਾ ਉਸੇ ਕਰਕੇ ਰਹਿ ਜਾਂਦਾ ਉਹੀ ਹੈ ਨਾ ਸੋ ਜੇ ਨਕਲੀ ਲੈ ਜਾਂਦੇ ਆਪਾਂ ਇੱਕ ਜੈਨੂਨ ਵਾਲੇ ਨੂੰ ਵੀ ਮਨਾ ਕਰਦੇ ਆ ਚਲ ਵਧੀਆ ਹੋ ਗਿਆ ਜੀ ਦਵਾਈ ਪੂਰੀ ਪਹੁੰਚ ਗਈ ਜੀ ਮਾਤਾ ਦਾ ਠੀਕ ਹੋ ਜੂ ਹੁਣ ਮਾਤਾ ਠੀਕ ਹੋ ਗਈ ਚਲੋ ਠੀਕ ਹੈ ਜੀ ਮਾਰਾ ਮਾਲਕ ਅਗੇ ਰਸ ਕਰਦੇ ਆ ਵੀ ਸਾਰੇ ਤੰਦਰੁਸਤ ਹੀ ਰਹਿਣ ਬਿਲਕੁਲ ਬਿਲਕੁਲ